Jagbani T V ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਨਵਦੀਪ ਸ਼ਰਮਾ। ਤਾਂ ਪੰਜਾਬ ਦੇ ਵਿੱਚ ਖਾਲੀ ਹੋਈ ਰਾਜ ਸਭਾ ਸੀਟ ਦੇ ਲਈ ਚੋਣ ਦਾ ਐਲਾਨ ਕਰ ਦਿੱਤਾ ਗਿਆ। ਤਾਂ ਇਸ ਚੋਣ ਦੇ ਲਈ ਚੌਵੀ ਅਕਤੂਬਰ ਨੂੰ ਸਵੇਰੇ ਨੌਂ ਵਜੇ ਤੋਂ ਸ਼ਾਮ ਚਾਰ ਵਜੇ ਤੱਕ VOTING ਹੋਵੇਗੀ। ਤਾਂ ਦੱਸ ਦਈਏ ਕਿ ਸੰਜੀਵ ਅਰੋੜਾ ਦੇ ਵੱਲੋਂ ਇਸ ਸੀਟ ਦੇ ਉੱਤੋਂ ਅਸਤੀਫਾ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਇਸ ਸੀਟ ਜੋ ਸੀ ਇਹ ਲਗਾਤਾਰ ਖਾਲੀ ਸੀ ਅਤੇ ਹੁਣ ਇਸ ਦੇ ਉੱਤੇ ਦੁਬਾਰਾ ਇੱਕ ਵਾਰ ਚੋਣ ਹੋਣ ਜਾ ਰਹੀ ਹੈ। ਤਾਂ ਦੱਸ ਦਈਏ ਕਿ ਦਸ ਅਕਤੂਬਰ ਨੂੰ ਨੋਟੀਫਿਕੇਸ਼ਨ ਜਾਰੀ ਕੀਤੀ ਜਾਵੇਗੀ, ਤੇਰਾਂ ਅਕਤੂਬਰ ਤੱਕ ਨਾਮਜ਼ਦਗੀਆਂ ਭਰੀਆਂ ਜਾ ਸਕਣਗੀਆਂ। ਚੋਣ ਕਮਿਸ਼ਨ ਦੇ ਵੱਲੋਂ ਇਸ ਸੰਬੰਧੀ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ। ਦੱਸ ਦਈਏ ਕਿ ਆਮ ਆਦਮੀ ਪਾਰਟੀ ਯਾਨੀ ਕਿ ਆਪ ਦੇ ਸਾਬਕਾ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਦੇ ਲੁਧਿਆਣਾ ਤੋਂ ਵਿਧਾਇਕ ਚੁਣੇ ਜਾਣ ਤੋਂ ਬਾਅਦ ਇਹ ਸੀਟ ਖਾਲੀ ਸੀ। ਚੋਣ ਕਮਿਸ਼ਨ ਵੱਲੋਂ ਜਾਰੀ ਕੀਤੀ ਗਈ ਨੋਟੀਫਿਕੇਸ਼ਨ ਦੇ ਅਨੁਸਾਰ ਆਪ ਨੇਤਾ ਸੰਜੀਵ ਅਰੋੜਾ ਨੇ ਇੱਕ ਜੁਲਾਈ ਦੋ ਹਜ਼ਾਰ ਪੱਚੀ ਤੋਂ ਆਪਣੀ ਰਾਜ ਸਭਾ ਮੈਂਬਰਸ਼ਿਪ ਤੋਂ ਅਸਤੀਫਾ ਦਿੱਤਾ ਸੀ। ਇਸ ਸੀਟ ਦੇ ਲਈ ਉਪਚੋਣ ਇਸ ਸਾਲ ਜੂਨ ਦੇ ਵਿੱਚ ਲੁਧਿਆਣਾ ਪੱਛਮੀ ਦੇ ਵਿਧਾਇਕ ਗੁਰਪ੍ਰੀਤ ਸਿੰਘ ਗੋਗੀ ਦੀ ਮੌਤ ਤੋਂ ਬਾਅਦ ਹੋਈ ਸੀ। ਪਾਰਟੀ ਨੇ ਆਪਣੇ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਨੂੰ ਆਪਣਾ ਉਮੀਦਵਾਰ ਐਲਾਨਿਆ ਸੀ, ਨਾਮਜ਼ਦ ਕੀਤਾ ਸੀ। ਤਾਂ ਅਰੋੜਾ ਨੇ ਉੱਨੀ ਜੂਨ ਨੂੰ ਹੋਈ ਉਪ ਚੋਣ ਦੇ ਵਿੱਚ ਦਸ ਹਜ਼ਾਰ ਛੇ ਸੌ ਸੈਂਤੀ ਵੋਟਾਂ ਦੇ ਫਰਕ ਦੇ ਨਾਲ ਜਿੱਤ ਹਾਸਲ ਕੀਤੀ। ਤਾਂ ਦੱਸ ਦਈਏ ਕਿ ਇਸ ਤੋਂ ਬਾਅਦ ਪੰਜਾਬ ਸਰਕਾਰ ਨੇ ਸੰਜੀਵ ਅਰੋੜਾ ਨੂੰ ਉਦਯੋਗ ਅਤੇ ਪ੍ਰਵਾਸੀ ਭਾਰਤੀਆਂ ਦਾ ਮੰਤਰੀ ਨਿਯੁਕਤ ਕੀਤਾ ਅਤੇ ਉਹਨਾਂ ਦੇ ਉੱਤੇ ਭਰੋਸਾ ਜਤਾਉਂਦਿਆਂ ਹੋਇਆਂ ਉਹਨਾਂ ਨੂੰ ਕਈ ਹੋਰ ਅਹੁਦਿਆਂ ਦੇ ਨਾਲ ਕੋਈ ਹੋਰ ਵਿਭਾਗਾਂ ਦੇ ਕੈਬਨਿਟ ਮੰਤਰੀ ਵਜੋਂ ਨਿਵਾਜਿਆ ਸੀ। ਤਾਂ ਹੁਣ ਮੇਰੇ ਨਾਲ ਇਸ ਸਭ ਬਾਬਤ ਜਾਣਕਾਰੀ ਦੇਣ ਦੇ ਲਈ ਮੇਰੇ ਸਹਿਯੋਗੀ ਬਿੰਦਰਪਾਲ ਜੁੜ ਚੁੱਕੇ ਨੇ। ਤਾਂ ਬਿੰਦਰਪਾਲ, ਕੀ ਇਹ ਨੋਟੀਫਿਕੇਸ਼ਨ ਦੇ ਵਿੱਚ ਚੋਣ ਕਮਿਸ਼ਨ ਦੇ ਵੱਲੋਂ ਕੀ ਕਿਹਾ ਗਿਆ, ਜਰਾ ਵਿਸਤਾਰ ਨਾਲ ਦੱਸੋ।
ਜੀ ਨਵਦੀਪ, ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਜੋ ਇਹ ਰਾਜ ਸਭਾ ਦੀ ਸੀਟ ਹੈ, ਜੋ ਕੈਬਨਿਟ ਮੰਤਰੀ ਸੰਜੀਵ ਅਰੋੜਾ ਨੇ ਲੁਧਿਆਣਾ ਦੀ ਪੱਛਮੀ ਸੀਟ ਤੋਂ ਚੋਣ ਜਿੱਤ ਕੇ ਹੁਣ ਕੈਬਨਿਟ ਮੰਤਰੀ ਬਣ ਚੁੱਕੇ ਨੇ, ਉਹਨਾਂ ਦੇ ਅਸਤੀਫਾ ਦੇਣ ਤੋਂ ਬਾਅਦ ਇਹ ਜੋ ਰਾਜ ਸਭਾ ਸੀਟ ਖਾਲੀ ਹੋ ਗਈ ਸੀ। ਲੇਕਿਨ ਹੁਣ ਜੋ ਭਾਰਤੀ ਚੋਣ ਕਮਿਸ਼ਨ ਹੈ ਉਹਨਾਂ ਵੱਲੋਂ ਐਲਾਨ ਕਰ ਦਿੱਤਾ ਗਿਆ ਹੈ ਕਿ ਇਸ ਸੀਟ ਦੇ ਲਈ ਜੋ ਜ਼ਿਮਨੀ ਚੋਣ ਹੋਣੀ ਹੈ ਉਸ ਦੇ ਲਈ ਜੋ ਨਿਰਧਾਰਿਤ ਕੀਤਾ ਗਿਆ ਚੌਵੀ ਅਕਤੂਬਰ ਦਾ ਦਿਨ, ਤੇ ਚੌਵੀ ਅਕਤੂਬਰ ਨੂੰ ਰਾਜ ਸਭਾ ਸੀਟ ਦੇ ਲਈ VOTING ਹੋਏਗੀ ਤੇ ਜੋ ਨੋਟੀਫਿਕੇਸ਼ਨ ਹੈ ਇਸ ਚੋਣ ਦੇ ਲਈ ਉਹ ਛੇ ਅਕਤੂਬਰ ਨੂੰ ਜਾਰੀ ਕੀਤਾ ਜਾਏਗਾ ਤੇ ਉਮੀਦਵਾਰ ਨੇ ਜੋ ਤੇਰਾਂ ਅਕਤੂਬਰ ਨੂੰ ਆਪਣੀਆਂ ਨਾਮਜ਼ਦਗੀਆਂ ਦਾਇਰ ਕਰ ਸਕਦੇ ਨੇ ਤੇ ਇਸ ਤੋਂ ਬਾਅਦ ਜੋ ਨਾਮਜ਼ਦਗੀ ਵਾਪਸ ਲੈਣ ਦਾ ਜੋ ਆਖਰੀ ਦਿਨ ਹੈ ਉਹ ਸੋਲਾਂ ਅਕਤੂਬਰ ਤੈਅ ਕੀਤਾ ਗਿਆ ਤੇ ਜੋ ਚੌਵੀ ਅਕਤੂਬਰ ਨੂੰ ਵੋਟਾਂ ਪੈਣੀਆਂ ਨੇ ਉਹ ਨੌ ਵਜੇ ਤੋਂ ਲੈ ਕੇ ਸਵੇਰੇ ਸ਼ਾਮ ਚਾਰ ਵਜੇ ਤੱਕ ਵੋਟਾਂ ਪੈਣਗੀਆਂ ਤੇ ਚੌਵੀ ਤਰੀਕ ਨੂੰ ਹੀ ਵੋਟਾਂ ਦੀ ਗਿਣਤੀ ਕੀਤੀ ਜਾਏਗੀ। ਤੇ ਭਾਰਤੀ ਚੋਣ ਕਮਿਸ਼ਨ ਦਾ ਇਹ ਕਹਿਣਾ ਹੈ ਕਿ ਅਠਾਈ ਅਕਤੂਬਰ ਤੋਂ ਪਹਿਲਾਂ ਪਹਿਲਾਂ ਜੋ VOTING ਦੀ ਪ੍ਰਕਿਰਿਆ ਹੈ ਉਹ ਪੂਰੀ ਕਰ ਲਈ ਜਾਏਗੀ। ਤੇ ਤੁਹਾਨੂੰ ਫਿਰ ਦੱਸ ਦਈਏ ਕਿ ਜੋ ਇਹ ਸੀਟ ਹੈ ਉਹ ਜੋ ਪੰਜਾਬ ਕੈਬਨਿਟ ਮੰਤਰੀ ਬਣੇ ਨੇ ਸੰਜੀਵ ਅਰੋੜਾ, ਉਹ ਲੁਧਿਆਣਾ ਤੇ ਰਾਜ ਸਭਾ ਸੀਟ ਤੋਂ ਪਹਿਲਾਂ ਮੈਂਬਰ ਸੀ ਤੇ ਉਹਨਾਂ ਦੇ ਅਸਤੀਫਾ ਦੇਣ ਤੋਂ ਬਾਅਦ ਇਹ ਸੀਟ ਖਾਲੀ ਹੋਈ ਸੀ। ਤਾਂ ਹੁਣ ਮੁੜ ਤੋਂ ਇੱਕ ਵਾਰ ਫਿਰ ਇਸ ਸੀਟ ਦੇ ਲਈ ਚੋਣਾਂ ਹੋਣ ਜਾ ਰਹੀਆਂ ਨੇ ਤੇ ਇਸ ਦੇ ਲਈ ਭਾਰਤੀ ਚੋਣ ਕਮਿਸ਼ਨ ਨੇ ਜੋ ਐਲਾਨ ਕਰ ਦਿੱਤਾ ਹੈ ਤੇ ਚੌਵੀ ਅਕਤੂਬਰ ਨੂੰ ਰਾਜ ਸਭਾ ਦੀ ਇਸ ਖਾਲੀ ਹੋਈ ਸੀਟ ਦੇ ਲਈ ਮੁੜ ਤੋਂ ਚੋਣ ਹੋਏਗੀ। ਜੀ ਨਵਦੀਪ।
ਜੀ, ਬਹੁਤ ਬਹੁਤ ਧੰਨਵਾਦ ਬਿੰਦਰਪਾਲ ਸਾਡੇ ਨਾਲ ਜੁੜਨ ਦੇ ਲਈ। ਤਾਂ ਦੱਸ ਦਈਏ ਕਿ ਚੌਵੀ ਤਰੀਕ ਨੂੰ ਇਹ ਜੋ ਚੋਣਾਂ ਨੇ ਇਹ ਹੋਣੀਆਂ ਨੇ ਅਤੇ ਚੌਵੀ ਨੂੰ ਹੀ ਸ਼ਾਮ ਨੂੰ ਜੋ ਹੈ ਇਸ ਦਾ ਨਤੀਜਾ ਵੀ ਐਲਾਨ ਦਿੱਤਾ ਜਾਵੇਗਾ। ਤਾਂ ਦੱਸ ਦਈਏ ਕਿ ਸੰਜੀਵ ਅਰੋੜਾ ਦੇ ਵੱਲੋਂ ਇੱਕ ਜੁਲਾਈ ਨੂੰ ਆਪਣੇ ਰਾਜ ਸਭਾ ਮੈਂਬਰਸ਼ਿਪ ਦੇ ਅਹੁਦੇ ਤੋਂ ਅਸਤੀਫਾ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਇਹ ਸੀਟ ਜੋ ਸੀ ਇਹ ਖਾਲੀ ਸੀ। ਤਾਂ ਇਸ ਸੀਟ ਨੂੰ ਲੈ ਕੇ ਹੁਣ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ, ਜਿਸ ਤੋਂ ਬਾਅਦ ਹੁਣ ਚੌਵੀ ਤਰੀਕ ਨੂੰ ਇਸ ਸੀਟ ਦੇ ਉੱਤੇ ਇੱਕ ਵਾਰ ਫਿਰ ਤੋਂ VOTING ਹੋਏਗੀ। ਤਾਂ ਦੱਸ ਦਈਏ ਕਿ ਜੋ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਜੋ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ, ਉਹਨਾਂ ਦਾ ਕਹਿਣਾ ਹੈ ਕਿ ਜਿਹੜੀ ਨੋਟੀਫਿਕੇਸ਼ਨ ਨੂੰ ਇਸ਼ੂ ਕਰਨ ਦੀ ਮਿਤੀ ਹੈ ਉਹ ਛੇ ਅਕਤੂਬਰ ਰਹੇਗੀ। ਇਸ ਤੋਂ ਇਲਾਵਾ ਜੋ ਲਾਸਟ ਡੇਟ ਹੋਵੇਗੀ ਨੋਮੀਨੇਸ਼ਨ ਦੀ ਉਹ ਤੇਰਾਂ ਅਕਤੂਬਰ ਦੱਸੀ ਗਈ ਹੈ। ਉੱਥੇ ਹੀ ਜਿਹੜੀ ਸਕਰੂਟਨਿੰਗ ਹੈ ਉਹ ਚੌਦਾਂ ਤਰੀਕ ਨੂੰ ਕੀਤੀ ਜਾਵੇਗੀ ਅਤੇ ਲਾਸਟ ਡੇਟ ਜੋ ਵਿਡਰਾਲ ਦੇ ਲਈ ਰੱਖੀ ਗਈ ਹੈ, ਜਿਹੜੇ ਉਮੀਦਵਾਰ ਜੋ ਨੇ ਆਪਣੇ ਨਾਮ ਵਾਪਸ ਲੈਣਾ ਚਾਹੁੰਦੇ ਨੇ ਉਹ ਸੋਲਾਂ ਅਕਤੂਬਰ ਤੱਕ ਆਪਣੇ ਨਾਮ ਜੋ ਨੇ ਉਹ ਵਾਪਸ ਲੈ ਲੈ ਸਕਦੇ ਨੇ। ਤਾਂ ਜੋ ਚੋਣ ਹੈ, ਜੋ ਮਤਦਾਨ ਦੀ ਜੋ ਤਰੀਕ ਤੈਅ ਕੀਤੀ ਗਈ ਹੈ ਚੌਵੀ ਅਕਤੂਬਰ ਹੈ ਅਤੇ ਇਸ ਦੌਰਾਨ ਨੌ ਤੋਂ ਚਾਰ ਵਜੇ ਤੱਕ ਜੋ ਹੈ ਪੋਲ ਹੋਵੇਗੀ, VOTING ਹੋਵੇਗੀ, ਜਿਸ ਤੋਂ ਬਾਅਦ ਸ਼ਾਮ ਨੂੰ ਹੀ ਚਾਰ ਵਜੇ ਤੋਂ ਬਾਅਦ ਕੁਝ ਸਮੇਂ ਦੇ ਵਿੱਚ ਹੀ ਇਸ ਦੇ ਨਤੀਜੇ ਵੀ ਐਲਾਨ ਦਿੱਤੇ ਜਾਣਗੇ। ਤਾਂ ਇਹ ਜੋ ਕਾਊਂਟਿੰਗ ਹੈ ਵੋਟਾਂ ਦੀ, ਇਹ ਸੇਮ ਡੇ ਦੇ ਵਿੱਚ ਸੇਮ ਦਿਨ ਹੀ ਇਸ ਦੇ ਨਤੀਜੇ ਵੀ ਸਾਹਮਣੇ ਆ ਜਾਣਗੇ। ਹਾਲਾਂਕਿ ਜੋ ਇਸ ਇਲੈਕਸ਼ਨ ਦੀ ਜੋ ਪ੍ਰਕਿਰਿਆ ਹੈ ਉਹ ਸਾਰੀ ਅਠਾਈ ਅਕਤੂਬਰ ਤੱਕ ਖਤਮ ਕਰਨ ਦੇ ਚੋਣ ਕਮਿਸ਼ਨ ਦੇ ਵੱਲੋਂ ਜੋ ਨੇ ਉਹ ਨੋਟੀਫਿਕੇਸ਼ਨ ਦੇ ਵਿੱਚ ਦੱਸਿਆ ਗਿਆ ਕਿ ਸਾਰੇ ਕੰਮ ਜੋ ਨੇ ਉਹ ਮੁਕੰਮਲ ਕਰ ਲਏ ਜਾਣਗੇ। ਫਿਲਹਾਲ ਭਾਵੇਂ ਇਸ ਵੋਟਾਂ ਦੇ ਵਿੱਚ ਆਮ ਲੋਕ ਜੋ ਨੇ VOTING ਨਹੀਂ ਕਰਨਗੇ, ਲੇਕਿਨ ਪੰਜਾਬ ਦੇ ਵਿੱਚ ਇੱਕ ਵਾਰ ਫੇਰ ਤੋਂ ਸਿਆਸਤ ਗਰਮਾ ਚੁੱਕੀ ਹੈ ਕਿ ਕੌਣ ਆਖਰ ਪੰਜਾਬ ਤੋਂ ਇੱਕ ਨਵਾਂ ਲੋਕ ਸਭਾ ਮੈਂਬਰ, ਰਾਜ ਸਭਾ ਮੈਂਬਰ ਜੋ ਹੈ ਉਹ ਰਾਜ ਸਭਾ ਦੇ ਵਿੱਚ ਜਾਵੇਗਾ। ਤਾਂ ਇਸੇ ਤਰ੍ਹਾਂ ਦੀਆਂ ਖਬਰਾਂ ਵੇਖਣ ਲਈ ਜੁੜੇ ਰਹੋ jagbani ਟੀਵੀ ਨਾਲ। ਪੰਜਾਬ ਦੇ ਵਿੱਚ ਖਾਲੀ ਹੋਈ ਰਾਜ ਸਭਾ ਸੀਟ ਦੇ ਲਈ ਚੋਣ ਦਾ ਐਲਾਨ ਕਰ ਦਿੱਤਾ ਗਿਆ। ਤਾਂ ਇਸ ਚੋਣ ਦੇ ਲਈ ਚੌਵੀ ਅਕਤੂਬਰ ਨੂੰ ਸਵੇਰੇ ਨੌ ਵਜੇ ਤੋਂ ਸ਼ਾਮ ਚਾਰ ਵਜੇ ਤੱਕ VOTING ਹੋਵੇਗੀ। ਤਾਂ ਦੱਸ ਦਈਏ ਕਿ ਸੰਜੀਵ ਅਰੋੜਾ ਦੇ ਵੱਲੋਂ ਇਸ ਸੀਟ ਦੇ ਉੱਤੋਂ ਅਸਤੀਫਾ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਇਸ ਸੀਟ ਜੋ ਸੀ ਇਹ ਲਗਾਤਾਰ ਖਾਲੀ ਸੀ ਅਤੇ ਹੁਣ ਇਸ ਦੇ ਉੱਤੇ ਦੁਬਾਰਾ ਇੱਕ ਵਾਰ ਚੋਣ ਹੋਣ ਜਾ ਰਹੀ ਹੈ। ਤਾਂ ਦੱਸ ਦਈਏ ਕਿ ਦਸ ਅਕਤੂਬਰ ਨੂੰ ਨੋਟੀਫਿਕੇਸ਼ਨ ਜਾਰੀ ਕੀਤੀ ਜਾਵੇਗੀ, ਤੇਰਾਂ ਅਕਤੂਬਰ ਤੱਕ ਨਾਮਜ਼ਦਗੀਆਂ ਭਰੀਆਂ ਜਾ ਸਕਣਗੀਆਂ। ਚੋਣ ਕਮਿਸ਼ਨ ਦੇ ਵੱਲੋਂ ਇਸ ਸੰਬੰਧੀ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ। ਦੱਸ ਦਈਏ ਕਿ ਆਮ ਆਦਮੀ ਪਾਰਟੀ ਯਾਨੀ ਕਿ ਆਪ।